Audio Jungle.
ਜਿਹੜੇ ਨੌਜਵਾਨ ਉੱਥੇ ਇਨਸਾਫ ਮੰਗਦੇ ਸੀ, ਸੋ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੇ ਉੱਤੇ ਵੀ ਪਰਚੇ ਜਿਹੜੇ ਆ ਉਹ ਦਰਜ ਕਰਵਾਏ ਆ। ਹਾਂਜੀ, ਪੁਲਿਸ ਦੇ ਥਰੂ ਕਰਵਾਏ। ਸ਼੍ਰੋਮਣੀ ਕਮੇਟੀ ਪਹਿਲਾਂ ਵੀ ਜਿਹੜੇ ਪਰਚੇ ਦਰਜ ਕਰਵਾ
ਗ੍ਰਿਫਤਾਰ ਕਰੋ, ਤਿੰਨ ਸੌ ਅਠਾਈ ਸਰੂਪਾਂ ਦੇ ਦੋਸ਼ੀ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ,
ਝੂਠੇ ਪਰਚੇ ਰੱਦ ਕਰੋ,
ਦੇ ਵਿੱਚ ਅੱਜ ਇੱਕ ਵਾਰ ਫਿਰ ਜਥੇਬੰਦੀਆਂ ਜੋ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦਫ਼ਤਰ ਵਿਖੇ ਪਹੁੰਚੀਆਂ ਨੇ। ਸੋ ਦੇਖ ਸਕਦੇ ਹੋ ਕਿ
ਤਿੰਨ ਸੌ ਅਠਾਈ ਸਰੂਪਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ,
ਤਿੰਨ ਸੌ ਅਠਾਈ ਨੂੰ ਗ੍ਰਿਫਤਾਰ ਕਰੋ,
ਪਹੁੰਚੀਆਂ ਨੇ। ਸੋ ਕੀ ਹੈ
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ,
ਤਿੰਨ ਸੌ ਅਠਾਈ ਸਰੂਪੀਆਂ ਦੇ ਦੋਸ਼ੀ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਸ਼੍ਰੋਮਣੀ ਕਮੇਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਸਜੀਪੀਸੀ ਪ੍ਰਧਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਵਾਲਾ ਪ੍ਰਧਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਵਾਲਾ ਐਸਜੀਪੀਸੀ ਪ੍ਰਧਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਗ੍ਰਿਫਤਾਰ ਕਰੇ,
ਪ੍ਰਸ਼ਾਸਨ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ,
ਗ੍ਰਿਫਤਾਰ ਕਰੇ, ਗ੍ਰਿਫਤਾਰ ਕਰੇ।
ਸਿੱਖਾਂ ਉੱਤੇ ਝੂਠੇ ਪਰਚੇ ਹੋਏ ਰੱਦ ਕਰੇ,
ਰੱਦ ਕਰੇ, ਰੱਦ ਕਰੇ।
ਸੋ ਗੱਲਬਾਤ ਜ਼ਰੂਰ ਕਰਦੇ ਆ। ਕੀ ਲੱਗਦਾ ਕਿ ਅੱਜ ਫਿਰ ਦੁਬਾਰਾ ਜਥੇਬੰਦੀ ਇਹਨਾਂ ਦਾ ਕਹਿਣਾ ਹੈ ਕਿ ਇਹ ਵੀ ਜਾਂਚ ਹੋਣੀ ਦੇ ਵਿੱਚ ਨੇ ਕਿ ਜਿਹੜੇ ਜਿਹੜੇ ਉਹਨਾਂ ਦੇ ਵਿੱਚ ਜਾਂਚ ਕੀਤੀ ਜਾਵੇ, ਜਿਹੜੇ ਜਿਹੜੇ ਆਰੋਪੀ ਕੀਤੀ ਜਾਵੇ। ਸੋ ਵੱਖ ਵੱਖ ਜਥੇਬੰਦੀਆਂ ਅੱਜ
ਯਾਰ ਇੱਥੇ ਰਹੋ, ਇੱਥੇ ਰਹੋ
ਮੈਡਮ
ਯਾਰ, ਇੱਥੋਂ ਕਰ ਲੈ ਯਾਰ, ਕੀ ਕਰਨਾ?
ਸਰ ਸਰ ਨਾਲ ਹੋ ਜਾਓ।
ਥੋੜਾ ਪਿੱਛੇ ਹੋ ਯਾਰ।
ਅ, ਭਾਜੀ ਥੋੜਾ ਪਿੱਛੇ, ਥੋੜਾ ਪਿੱਛੇ ਭਾਜੀ ਮੋਬਾਈਲ
ਫੋਨ ਥੱਲੇ ਕਰੋ ਭਾਈ ਆਪਣਾ।
ਆ ਦੋ ਐਫ ਆਈ ਆਰ ਇੱਕੇ ਦਿਨ ਦੀਆਂ ਹੀ ਆ, ਇੱਕ ਸੌ ਸਤੱਤਰ ਤੇ ਕ੍ਰਾਸ ਹੈਗੀ ਹੈ। ਇਹਦੇ 'ਚ ਤਿੰਨ ਸੌ ਛੱਬੀ ਦਾ ਸਾਡਾ ਰਿਜ਼ਲਟ ਆ।
ਗੋਲਡੀ ਬਾਈ, ਲੋਗੋ ਫੜਾਓ ਮੈਨੂੰ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚਾ ਮੀਡੀਆ ਤੇ ਸਮੁੱਚੇ ਸੰਸਾਰ ਭਰ ਦੀ ਸੰਗਤ, ਗੁਰੂ ਨਾਨਕ ਨਾਮ ਲੇਵਾ ਸਾਰੇ ਸਿੱਖ ਜਾਣਦੇ ਆ ਕਿ ਦੋ ਹਜ਼ਾਰ ਵੀਹ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਣ ਦੀ ਰਿਪੋਰਟ ਡਾਕਟਰ ਈਸ਼ਰ ਸਿੰਘ ਦੀ ਸੁਪਰਵਿਜ਼ਨ 'ਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਸ਼ਰ ਕੀਤੀ ਗਈ ਸੀ। ਤੇ ਜਿਸ ਸਬੰਧ ਵਿੱਚ ਜਿੰਨੇ ਵੀਰ ਖੜੇ ਆ, ਰਣਜੀਤ ਸਿੰਘ ਦਮਦਮੀ ਟਕਸਾਲ, ਭਾਈ ਤਰਲੋਚਨ ਸਿੰਘ ਸੋਹਲ, ਭਾਈ ਸਰੂਪ ਸਿੰਘ ਪੁੱਚਰ, ਭਾਈ ਇਨਸਾਨ ਸਿੰਘ ਸਿਆਲਕਾ, ਸਾਰੇ ਹੀ ਜਾਣੇ ਉੱਥੇ ਇਕੱਠੇ ਹੋ ਕੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਮੂਹਰੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਮੋਰਚਾ ਲਗਾਇਆ ਸੀਗਾ। ਚਾਲੀ ਬਤਾਲੀ ਦਿਨ ਮੋਰਚਾ ਬੜਾ ਪੀਸਫੁਲੀ ਚੱਲਿਆ। ਚਾ ਇਕਤਾਲੀਵੇਂ ਦਿਨ ਇਹਨਾਂ ਨੇ ਗੁੰਡਾਗਰਦੀ ਕੀਤੀ, ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਨੇ ਸਿੰਘਾਂ ਦੇ ਹੱਡ ਭੰਨੇ, ਦਸਤਾਰਾਂ ਰੋਲੀਆਂ, ਭਾਈ ਰਣਜੀਤ ਸਿੰਘ ਹੁਣਾਂ ਦੀ ਦਸਤਾਰ ਨੂੰ ਵੀ ਰੋਲਿਆ ਗਿਆ, ਦਾਸ ਤਰਲੋਚਨ ਸਿੰਘ ਸੋਹਲ ਹੁਣਾਂ ਦਾ ਲੱਕ ਫ੍ਰੈਕਚਰ ਕੀਤਾ, ਭਾਈ ਸਰੂਪ ਸਿੰਘ ਭੁੱਚਰ ਖੜ੍ਹੇ ਆ, ਇਹਨਾਂ ਦੀ ਬਾਂਹ ਤੋੜੀ ਗਈ, ਹੋਰ ਅਨੇਕਾਂ ਸਿੰਘਾਂ ਨੂੰ ਜ਼ਖਮੀ ਕੀਤਾ। ਤੇ ਉਲਟਾ ਸਾਨੂੰ ਉਹਦਾ ਦਿੱਤਾ ਕਿ ਇਹਨਾਂ ਨੇ ਮੰਗ ਮੰਨਣ ਦਾ ਕਿ ਇੱਕ ਸੌ ਸਤੱਤਰ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਜਿਹੜੀ ਕ੍ਰਾਸ ਆ, ਤੇ ਦੋ ਸੌ ਛਿਆਨਵੇਂ ਨੰਬਰ ਮੇਰੇ ਇਕੱਲੇ ਉੱਪਰ ਦੋ ਐਫ ਆਈ ਆਰਾਂ ਸਾਡੇ ਤੇ ਦਰਜ ਕੀਤੀਆਂ, ਇਨਸਾਫ ਨਹੀਂ ਦਿੱਤਾ। ਪਰ ਅੱਜ ਮਾਨਯੋਗ ਹਾਈ ਕੋਰਟ ਦਾ ਡੰਡਾ ਤੇ ਬਲਦੇਵ ਸਿੰਘ ਵਡਾਲਾ ਹੁਣਾਂ ਦੇ ਯਤਨਾਂ ਸਦਕਾ ਐਫ ਆਈ ਆਰ ਦਰਜ ਹੁੰਦੀ ਆ ਪੰਜ ਸਾਲ ਬਾਅਦ। ਤੇ ਸਾਡਾ ਅੱਜ ਦਾ ਇੱਥੇ ਆਉਣ ਦਾ ਇੱਕੋ ਹੀ ਮਕਸਦ ਹੈ ਕਿ ਜੇ ਸਾਡੇ ਵਰਗੇ ਬੰਦੇ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੋਵੇ ਤੇ ਸਾਡੇ ਪਸ਼ੂ ਡੰਗਰ ਵੀ ਖੋਲ੍ਹ ਦਿੱਤੇ ਜਾਂਦੇ ਆ, ਸਾਡੇ ਬੱਚਿਆਂ ਨੂੰ, ਸਾਡੀਆਂ ਬੀਬੀਆਂ ਨੂੰ ਘਰੇ ਬਹਿਣਾ ਮੁਸ਼ਕਲ ਹੋ ਜਾਂਦਾ ਆ। ਇੱਥੇ ਮਾਨਯੋਗ ਅਦਾਲਤ ਵੱਲੋਂ ਵੀ ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਰਿਜੈਕਟ ਕਰ ਦਿੱਤੀਆਂ ਗਈਆਂ, ਪਰ ਕਿਸੇ ਦੇ ਘਰ ਵੱਲ ਨੂੰ ਕੋਈ ਪੁਲਿਸ ਦੀ ਗੱਡੀ ਨਹੀਂ ਗਈ। ਸੋ ਇਸ ਕਰਕੇ ਅੱਜ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਹਿਣ ਆਏ ਆ ਕਿ ਜਿਹੜੀਆਂ ਸਾਡੇ ਤੇ ਝੂਠੇ ਪਰਚੇ ਦਰਜ ਕੀਤੇ ਗਏ ਆ, ਦੋ ਐਫ ਆਈ ਆਰ ਇੱਕ ਸੌ ਸਤੱਤਰ ਨੰਬਰ ਤੇ ਦੋ ਸੌ ਛਿਆਨਵੇਂ, ਉਹ ਰੱਦ ਕੀਤੇ ਜਾਣ। ਇਹਨਾਂ ਦੇ ਉੱਪਰ ਜਿਹੜਾ ਕ੍ਰਾਸ ਕੇਸ ਹੋਇਆ, ਜਿਹਦੇ ਰਿਜ਼ਲਟ ਆਏ ਆ ਤਿੰਨ ਸੌ ਸੱਤ ਦੇ, ਤਿੰਨ ਸੌ ਛੱਬੀ ਦੇ, ਤਿੰਨ ਸੌ ਪੱਚੀ ਦੇ, ਉਹ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਦੂਜੀ ਗੱਲ, ਜਿਹੜਾ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਡੰਡੇ ਦੇ ਨਾਲ ਐਫ ਆਈ ਆਰ ਦਰਜ ਹੋਈ ਆ, ਉਹ ਬੰਦਿਆਂ ਨੂੰ ਫੜ ਕੇ ਇੱਥੇ ਸਲਾਖਾਂ ਅੰਦਰ ਲਿਆਂਦਾ ਜਾਵੇ, ਉਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਵੇ, ਉਹਨਾਂ ਕੋਲ ਪੁੱਛਿਆ ਜਾਵੇ ਕਿ ਸਤਿਗੁਰੂ ਸਾਹਿਬ ਦੇ ਤਿੰਨ ਸੌ ਅਠਾਈ ਸਰੂਪ ਕਿੱਥੇ ਆ, ਕਿਹਨੂੰ ਵੇਚੇ ਤੇ ਕਿਹਦੇ ਕਹਿਣ ਤੇ ਵੇਚੇ। ਸੋ ਜੇ ਇਹ ਪੁਲਿਸ ਨੇ ਢਿੱਲੀ ਕਾਰਗੁਜ਼ਾਰੀ ਰੱਖੀ, ਅੱਜ ਦਾ ਸਾਡਾ ਮੰਗ ਪੱਤਰ ਦਾ ਪ੍ਰੋਗਰਾਮ ਆ, ਅਗਲਾ ਸਭਾ ਦੇ ਜਿਹੜੇ ਸ਼ਹੀਦੀ ਦਿਹਾੜੇ ਚੱਲਦੇ ਆ ਇਹਨਾਂ ਦੀ ਸਮਾਪਤੀ ਤੋਂ ਮਗਰੋਂ ਵੱਡਾ ਇਕੱਠ ਕਰਕੇ ਫਿਰ ਵੱਡਾ ਪ੍ਰੋਗਰਾਮ ਦਿੱਤਾ ਜਾਊਗਾ।
ਕੀ ਲੱਗਦਾ ਕਿ ਅਜੇ ਤੱਕ ਗ੍ਰਿਫਤਾਰੀ ਕਿਉਂ ਨਹੀਂ ਹੋ ਪਾ ਰਹੀ?
ਦੇਖੋ ਜੀ, ਇਹ ਤਾਂ ਲੱਗਦਾ ਹੈ ਆ ਕਿ ਉਦੋਂ ਪੁਲਿਸ ਦੇ ਜਿਹੜੇ ਅੱਜ ਅਫਸਰ ਵਿੱਚ ਵੀ ਹੈਗੇ, ਮੈਂ ਨਾਂ ਲੈਣਾ ਠੀਕ ਨਹੀਂ ਸਮਝਦਾ ਕਿਉਂਕਿ ਉਹਨਾਂ ਦੇ ਵਿੱਚੋਂ ਕਈਆਂ ਦੇ ਹੁਣ ਸੈੱਟ ਵਿੱਚ ਵੀ ਨਾਂ ਆਏ ਆ, ਉਹਨਾਂ ਨੇ ਤੇ ਕੋਲ ਖੜੋ ਖੜੋ ਕੇ ਕਟਵਾਇਆ ਸੀ, ਤਸ਼ੱਦਦ ਕਰਵਾਇਆ ਸੀ, ਉਹ ਤਾਂ ਮੋਹਰਾ ਬਣੇ ਸੀ। ਸਾਰਾ ਕੁਝ ਹੁੰਦੇ ਜਾਣਦਿਆਂ ਹੋਇਆਂ ਵੀ ਉਦੋਂ ਦੇ ਜਿਹੜੇ ਸੀ ਪੀ ਸੀ ਜਾਣਬੁੱਝ ਕੇ ਸਾਡੇ ਤੇ ਪਰਚੇ ਕੀਤੇ, ਤਸ਼ੱਦਦ ਕਰਾਇਆ, ਚੋਰ ਕੁੱਤੀ ਰਲੇ ਹੋਏ ਸੀ। ਤੇ ਅੱਜ ਵੀ ਜਿਹੜੀ ਇਹਨਾਂ ਦੀ ਅੰਦਰ ਖਾਤੇ ਭਿਆਲੀ ਆ ਉਹ ਜੱਗਜ਼ਾਰ ਹੋ ਰਹੀ ਆ ਵੀ ਇਹ ਉਹਨਾਂ ਦੇ ਘਰਾਂ ਨੂੰ ਜਾ ਹੀ ਨਹੀਂ ਰਹੇ। ਤੇ ਸਰਕਾਰ ਵਾਹ ਵਾਹ ਖੱਟ ਰਹੀ ਆ ਕਿ ਅਸੀਂ ਪਰਚਾ ਕਰਤਾ। ਸਰਕਾਰ ਨੇ ਪਰਚਾ ਨਹੀਂ ਕੀਤਾ, ਹਾਈ ਕੋਰਟ ਦੇ ਡੰਡੇ ਨੇ ਪਰਚਾ ਕਰਵਾਇਆ ਆ। ਪਰ ਅਸੀਂ ਸਰਕਾਰ ਦੇ ਫਿਰ ਵੀ ਇਸ ਕੰਮ ਨੂੰ welcome ਕਹਿੰਦੇ ਆ ਜਿਹੜਾ ਕੱਲ ਉਹਨਾਂ ਨੇ ਸੈੱਟ ਬਣਾਈ ਆ, ਪਰ ਸੈੱਟ ਸੈੱਟ ਹੋਣ ਵਾਸਤੇ ਨਾ ਬਣਾਈ ਜਾਵੇ, ਸੈੱਟ ਇਨਵੈਸਟੀਗੇਸ਼ਨ ਵਾਸਤੇ ਬਣਾਈ ਜਾਵੇ ਤੇ ਬਹੁਤ ਚੰਗਾ ਹੋਊਗਾ।
ਇਹ ਗੋਂਗਲਾਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰ ਰਹੀ।
ਬਿਲਕੁਲ ਹਾਲ ਦੀ ਘੜੀ ਤੇ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਆ, ਕਿਉਂਕਿ ਹਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਸਾਰੇ ਜਿਹੜੇ ਇਹ ਇੱਥੋਂ ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਸਿੰਦੇ ਆ, ਇਹ ਜਿੰਨੇ ਵੀ ਲੋਕ ਆ ਸੋਲਾਂ ਦੇ ਸੋਲਾਂ ਲਗਭਗ ਸ਼੍ਰੀ ਹਰਮੰਦਰ ਸੌਰੀ ਦਰਬਾਰ ਸਾਹਿਬ ਦੇ ਨੇੜੇ ਤੇੜੇ ਹਰਮੰਦਰ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਰਹਿਣ ਵਾਲੇ ਲੋਕ ਆ। ਇਹ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵਾਲੇ ਵੀ ਨਹੀਂ ਹੋਣੇ, ਮਤਲਬ ਉੱਥੇ ਡਿਊਟੀਆਂ ਕਰਨ ਵਾਲੇ ਆ। ਇਹਨਾਂ ਕੋਲ ਹੋਇਆ ਜੋ ਵੀ ਹੋਇਆ, ਇਹਨਾਂ ਨੂੰ ਫੜਨ ਵਾਸਤੇ ਹਜੇ ਤੱਕ ਕੋਈ ਪੁਲਿਸ ਦਾ ਬੰਦਾ ਗਿਆ ਹੀ ਨਹੀਂ।
ਐਸਜੀਪੀਸੀ ਕਹ ਰਹੀ ਸਰਕਾਰ ਦਖਲਅੰਦਾਜ਼ੀ ਨਾ ਕਰੇ ਇਸ ਮਾਮਲੇ 'ਚ।
ਐਸਜੀਪੀਸੀ ਖੁਦ ਦਖਲਅੰਦਾਜ਼ੀ ਕਰਦੀ ਰਹੀ ਆ। ਜਦੋਂ ਐਸਜੀਪੀਸੀ ਨੇ ਚੋਰਾਂ ਨੂੰ ਛੁਪਾ ਕੇ ਰੱਖਿਆ, ਆ ਜਿਹੜੇ ਦੋਸ਼ੀ ਅੱਜ ਸੋਲਾਂ ਜਨਤਕ ਹੋਏ ਆ, ਐਸਜੀਪੀਸੀ ਤੇ ਥੁੱਕ ਕੇ ਚੱਟਣ ਵਾਲੀ ਸੰਸਥਾ ਬਣ ਗਈ। ਗੋਬਿੰਦ ਸਿੰਘ ਲੌਂਗੋਵਾਲ ਕਹਿੰਦਾ ਕਿ ਇਹਨਾਂ ਦੇ ਉੱਤੇ ਫੌਜਦਾਰੀ ਮੁਕੱਦਮੇ ਦਰਜ ਹੋਣੇ ਚਾਹੀਦੇ ਆ, ਤੇ ਬਾਅਦ ਵਿੱਚ ਅੱਠਾਂ ਦਿਨਾਂ ਬਾਅਦ ਮੁੱਕਰ ਜਾਂਦਾ ਕਿ ਸੰਸਥਾ ਜਿਹੜੀ ਆ ਸਖਸ਼ਮ ਆ। ਫਿਰ ਦੂਜੀ ਗੱਲ ਇਹ ਆ ਵੀ ਅਗਲਾ ਤੁਹਾਡਾ ਸਵਾਲ ਹੋਊਗਾ ਕਿ ਤੁਸੀਂ ਕਿਉਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਈ ਕਸਟੋਡੀਅਨ ਨਹੀਂ ਹੈਗਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਪਿੰਡਾਂ 'ਚ ਹੁੰਦੀ, ਉੱਥੇ ਐਸਜੀਪੀਸੀ ਜਾਂਦੀ ਨਹੀਂ। ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਐਸਜੀਪੀਸੀ ਦੇ ਪ੍ਰਬੰਧ ਤੇ ਹੋਈ ਆ, ਆਹ ਗੁਰੂ ਨਾਨਕ ਨਾਮ ਲੇਵਾ ਸਿੱਖ ਖੜੇ ਆ। ਇਸ ਕਰਕੇ ਐਸਜੀਪੀਸੀ ਦੇ ਪ੍ਰਧਾਨ ਦਾ ਜਿਹੜਾ ਬਿਆਨ ਆ ਬਿਲਕੁਲ ਨਰਮੂ ਇਹ ਹੈਗਾ ਬਹੁਤ ਨੀਵੇਂ ਪੱਧਰ ਦਾ। ਐਸਜੀਪੀਸੀ ਦਾ ਪ੍ਰਧਾਨ ਤੇ ਸੁਖਬੀਰ ਬਾਦਲ ਦੀ ਰਖੇਲ ਬਣ ਕੇ ਵੋਟਾਂ ਮੰਗਦਾ ਫਿਰਦਾ, ਉਹ ਉਹ ਸਿਆਸਤ ਨੂੰ ਯਾਦ ਨਹੀਂ ਆਉਂਦੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਵਾਸਤੇ ਜੇ ਸਰਕਾਰ ਨੇ ਹਾਈ ਕੋਰਟ ਦੇ ਡੰਡੇ ਨਾਲ ਇਹ ਪਰਚਾ ਦਰਜ ਕੀਤਾ ਤੇ ਸਰਕਾਰ ਇਮਾਨਦਾਰੀ ਦੇ ਨਾਲ ਇਹਦੀ ਇਨਵੈਸਟੀਗੇਸ਼ਨ ਕਰਵਾ ਕੇ ਚੋਰਾਂ ਨੂੰ ਸਲਾਖਾਂ ਅੰਦਰ ਦੇਵੇ।
ਹੁਣ ਲੱਗਦਾ ਆਸ ਹੈ ਕਿ ਹੁਣ ਗੁਰਪ੍ਰੀਤ ਸਿੰਘ ਭੁੱਲਰ ਜੀ ਸਿੱਟ ਦੇ ਵਿੱਚ ਜਿਹੜੇ ਹੁਣ ਸ਼ਾਮਿਲ ਹੋਏ ਨੇ, ਤਾਂ ਆਸ ਬੱਝੀ ਹੈ ਜੀ ਕੋਈ?
ਦੇਖੋ ਜੀ, ਜਦੋਂ ਤੱਕ ਸਾਸ ਆ ਉਦੋਂ ਤੱਕ ਆਸ ਹੁੰਦੀ ਆ। ਆਸ ਕਰਕੇ ਆਏ ਆ, ਅਸੀਂ ਵੀ ਇਸ ਦੇਸ਼ ਦੇ ਵਸਿੰਦੇ ਆ, ਸਾਨੂੰ ਵੀ ਇਸ ਦੇਸ਼ ਦੇ ਕਾਨੂੰਨ ਉੱਤੇ ਭਰੋਸਾ ਕਰਕੇ ਅਸੀਂ ਵੀ ਅੱਜ ਆਏ ਆ ਵੀ ਚਲੋ ਪੰਜ ਸਾਲ ਪਹਿਲਾਂ ਤਾਂ ਸਾਡੇ ਹੱਡ ਤੋੜਤੇ ਸੀ, ਸ਼ਾਇਦ ਅੱਜ ਕੋਈ ਸਾਨੂੰ ਰਿਲੀਫ ਮਿਲੇ।
ਠੀਕ ਠੀਕ ਠੀਕ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੰਜ ਸਾਲ ਬਾਅਦ ਅ, ਜਿਹੜੀ ਐਫ ਆਈ ਆਰ ਦਰਜ ਹੋਈ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਤੇ ਤਿੰਨ ਸੌ ਅਠਾਈ ਪਾਵਨ ਸਰੂਪ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ, ਉਸ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਅ, ਕਮਿਸ਼ਨਰ ਸਾਹਿਬ ਨੂੰ ਇੱਕ ਐਪਲੀਕੇਸ਼ਨ, ਇੱਕ ਮੰਗ ਪੱਤਰ ਦੇਣ ਵਾਸਤੇ ਆਏ ਆ ਕਿ ਜਿਹੜੀ ਪਿਛਲੇ ਦਿਨੀ ਉਹਨਾਂ ਨੇ ਬਾਹਰੋਂ ਬਾਹਰ ਜ਼ਮਾਨਤਾਂ ਵੀ ਅ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਲਾਈਆਂ ਤੇ ਉਹਨਾਂ ਦੀਆਂ ਰਿਜੈਕਟ ਹੋਈਆਂ ਅਦਾਲਤ ਵੱਲੋਂ, ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਹਨਾਂ ਤੇ ਉਨ- ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ ਤੇ ਉਹਨਾਂ ਦੀ ਛਾਣਬੀਣ ਕੀਤੀ ਜਾਵੇ, ਚੰਗੀ ਤਰ੍ਹਾਂ ਛਾਣਬੀਣ ਕਰਕੇ ਤੇ ਉਹਨਾਂ ਕੋਲ ਪੁੱਛਗਿੱਛ ਕਰਕੇ ਇਹ ਪਤਾ ਲਾਇਆ ਜਾਵੇ ਕਿ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਉਹ ਕਿੱਥੇ ਨੇ, ਕਿਸ ਹਾਲਤ ਵਿੱਚ ਨੇ, ਤੇ ਉਹਨਾਂ ਦਾ ਪਤਾ ਲਾਇਆ ਜਾਵੇ। ਜੇਕਰ ਉਹ ਬਾਹਰੋਂ ਬਾਹਰ ਇਸ ਤਰ੍ਹਾਂ ਹੀ ਜ਼ਮਾਨਤਾਂ ਕਰਾ ਜਾਂਦੇ ਤੇ ਐਫ ਆਈ ਆਰ ਕਰਨ ਦਾ ਕੋਈ ਬਹੁਤਾ ਜ਼ਿਆਦਾ ਵਾ ਉਹ ਰਿਜ਼ਲਟ ਨਹੀਂ ਨਿਕਲਦਾ, ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਉਹ ਜਿਹੜੀ ਚੀਜ਼ ਵਾਸਤੇ ਕੀਤੇ ਆ, ਐਫ ਆਈ ਆਰ ਦਰਜ ਕੀਤੀ ਹੈ, ਜਿਹਦੀ ਛਾਣਬੀਣ ਕਰਨ ਵਾਸਤੇ ਕੀਤੀ, ਉਹ ਤਾਂ ਰਹਿ ਜਾਣੀ ਉੱਦਾਂ ਦੀ ਉੱਦਾਂ ਹੀ। ਇਸ ਕਰਕੇ ਅੱਜ ਅਸੀਂ ਇੱਥੇ ਆਏ ਸੀ।
ਖਾਲਸਾ ਜੀ, ਪਿਛਲੇ ਦਿਨੀ ਅ, ਅੰਮ੍ਰਿਤਸਰ ਪੁਲਿਸ ਕਮਿਸ਼ਨ ਵੱਲੋਂ ਇੱਕ ਸਿੱਟ ਬਣਾਈ ਗਈ ਸੀਗੀ ਇਹਦੇ ਖਿਲਾਫ ਵਿਰੁੱਧ, ਉਹਦੇ ਬਾਰੇ ਕੀ ਕਹਿਣਾ?
ਇਹ ਸੈੱਟ ਦਾ ਰਿਜ਼ਲਟ ਤੇ ਅ, ਆਊਗਾ ਕੁਝ ਸਮੇਂ ਬਾਅਦ, ਜੇ ਕੋਈ ਰਿਜ਼ਲਟ ਦਿੰਦੀ ਹੈ ਸੈੱਟ ਤੇ, ਨਹੀਂ ਤੇ ਕਈ ਵਾਰ ਸੈੱਟ ਕਰਨ ਵਾਸਤੇ ਵੀ ਸੈੱਟ ਬਣਦੀ ਹੈ, ਕਿ ਕਿ ਉਸ ਸਾਰੇ ਮਸਲੇ ਨੂੰ ਜਿਹੜਾ ਵਾ ਉਹ ਕਈ ਅੱਗੇ ਵੀ ਸੈੱਟਾਂ ਬਣੀਆਂ ਤੇ ਜਦੋਂ ਸਿੱਟਾਂ ਬਣਦੀਆਂ ਵਾ ਤੇ ਉਦੋਂ ਬਾਅਦ ਉਹ ਕੰਮ ਨੂੰ ਸੈੱਟ ਕਰ ਦਿੱਤਾ ਜਾਂਦਾ ਵਾ, ਕੰਮ ਹੀ ਖਤਮ ਕਰ ਦਿੱਤਾ ਜਾਂਦਾ ਵਾ। ਇਹ ਹੁਣ ਸੈੱਟ ਦਾ ਰਿਜ਼ਲਟ ਜਿਹੜਾ ਉਹ ਆਉਣ ਵਾਲੇ ਸਮੇਂ 'ਚ ਆਪਣੇ ਸਾਹਮਣੇ ਆਊ।
ਖਾਲਸਾ ਜੀ, ਬੜੇ ਅ, ਲੰਮੇ ਟਾਈਮ ਦਾ ਸੰਘਰਸ਼ ਹੈ ਤੁਹਾਡਾ, ਆਮ ਪਾਰਟੀ ਸਰਕਾਰ ਨੂੰ ਵੀ ਚਾਰ ਸਾਲ ਦੇ ਕਰੀਬ ਹੋ ਗਏ ਆ, ਹੁਣ ਆ ਕੇ ਤੁਹਾਡੀ ਥੋੜ੍ਹੀ ਬਹੁਤੀ ਸੁਣਵਾਈ ਹੋਣ ਨੂੰ ਦਿਖ ਰਹੀ ਹੈ। ਅੱਗੇ ਤੁਹਾਨੂੰ ਲੱਗਦਾ ਕਿ ਉਹਨਾਂ ਤੇ ਹੋਏਗੀ?
ਨਹੀਂ, ਪਰ ਸਾਨੂੰ ਅਜੇ ਵੀ ਇਸ ਗੱਲ ਦਾ ਸ਼ੱਕ ਜਿਹਾ ਵਾ ਕਿ ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਸੀ, ਕਿਤੇ ਇਹ ਵੀ ਸਰਕਾਰ ਉਸੇ ਤਰ੍ਹਾਂ ਨਾ ਕਰੇ, ਕਿਉਂਕਿ ਇਹ ਵਾਹਵਾ ਖੱਟਣ ਵਾਸਤੇ ਚਲੋ ਜਾਂ ਜਾਂ ਕੋਰਟ ਨੇ ਦਬਾਅ ਬਣਾਇਆ ਤੇ ਕੋਰਟ ਨੇ ਰਿਜ਼ਲਟ ਦੇ ਦਿੱਤਾ ਤੇ ਐਫ ਆਈ ਆਰ ਦਰਜ ਹੋ ਗਈ, ਤੇ ਐਫ ਆਈ ਆਰ ਕਾਗਜ਼ਾਂ ਦੇ ਵਿੱਚ ਹੀ ਨਾ ਰਹਿ ਜੇ ਤੇ ਕੋਈ ਕਾਰਵਾਈ ਨਾ ਹੋਵੇ, ਫਿਰ ਤਾਂ ਇਹ ਸਰਕਾਰ ਜਿਹੜੀ ਆ ਇਹ ਵੀ ਉਹਨਾਂ ਦੂਜੀਆਂ ਸਰਕਾਰਾਂ ਵਾਂਗੂ ਉਸੇ ਕਤਾਰ ਦੇ ਵਿੱਚ ਹੀ ਖੜੀ ਹੋਊਗੀ।
ਇਕੱਲਾ ਅੱਜ ਕਿਹੜਾ ਮੰਗ ਪੱਤਰ ਤੱਕ ਸੀਮਿਤ ਰਹੋਗੇ ਜਾਂ ਨੈਕਸਟ ਸਟੈਪ ਕੀ ਹੋਏਗਾ?
ਨਹੀਂ, ਹੁਣ ਇੱਕ ਵਾਰ ਤੇ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਹੈ, ਜੇ ਉਸ ਤੇ ਸਾਡੀ ਕੋਈ ਸੁਣਵਾਈ ਹੁੰਦੀ ਆ, ਕਾਰਵਾਈ ਕਰਦੇ ਆ, ਠੀਕ ਹੈ, ਨਾ ਹੋਇਆ ਤੇ ਅ, ਦਰੀਆਂ ਅਸੀਂ ਰੱਖੀਆਂ ਵਾ, ਫੇਰ ਝਾੜ ਕੇ ਜਿਹੜੀਆਂ ਵਾ ਉਹ ਵਿਛਾਵਾਂਗੇ, ਤੇ ਹੁਣ ਵਿਛਾਵਾਂਗੇ ਅਸੀਂ, ਕਿਉਂਕਿ ਹੁਣ ਪ੍ਰਸ਼ਾਸਨ ਦੇ ਕੋਲ ਗੱਲ ਆ ਗਈ ਆ। ਜੇ ਪ੍ਰਸ਼ਾਸਨ ਆਨਾਕਾਨੀ ਕਰੂਗਾ ਤੇ ਹੁਣ ਪ੍ਰਸ਼ਾਸਨ ਦੇ ਇਹ ਦਲੀਜਾਂ ਤੇ ਵਿਛਾਵਾਂਗੇ ਜੀ।
ਠੀਕ।
ਹਾਂਜੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਤੇ ਕਰਾਂਗੇ, ਸਾਨੂੰ ਉਹਨਾਂ ਨੇ ਪੂਰਾ ਵਿਸ਼ਵਾਸ ਦਵਾਇਆ ਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੋਈ ਨਹੀਂ, ਮੈਮੋਰੰਡਮ ਜਿਹੜਾ ਹੈਗਾ ਇਹਦੇ ਬਾਰੇ ਸਾਰਾ ਜੋ ਵੀ ਉਹਨਾਂ ਦਾ ਗ੍ਰੀਵੈਂਸ ਹੈਗਾ ਨਾ, ਪੂਰਾ ਇਹਨੂੰ ਵੇਖ ਕੇ, ਐਗਜ਼ਾਮਿਨ ਕਰਕੇ ਜੋ ਵੀ ਐਜ਼ ਪਰ ਲਾ ਬਣਦੀ ਕਾਰਵਾਈ ਸਾਰੀ ਠੀਕ ਕਰਾ ਦਾਂਗੇ। ਹਾਂਜੀ।